ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਰੈੱਡ ਜਹਾਜ਼ ਪਟਿਆਲਾ ਤੇ। ਦੇਖ ਸਕਦੇ ਹੋ ਬਾਈ ਜੀ, ਬਹੁਤ ਦਿਨਾਂ ਬਾਅਦ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਫੈਂਸੀ ਟਰਾਲੇ ਪੰਜਾਬ ਦੇ, ਐਨ ਏ ਐਸ ਨੰਬਰਦਾਰ ਐਗਰੀ ਵਰਕ ਸਮਾਣਾ। ਆਪਣੇ ਕੋਲ ਬਾਈ ਜੀ ਅੱਠ ਟਰਾਲੇ ਆਰਡਰ ਤੇ ਤਿਆਰ ਖੜੇ ਆ ਇਸ ਟਾਈਮ। ਬੁਕਿੰਗ ਤੇ ਕੰਮ ਚੱਲ ਰਿਹਾ ਜੀ ਸਾਰਾ। ਪਿੱਛੇ ਵੀ ਟਰਾਲੇ ਖੜੇ, ਤੁਹਾਨੂੰ ਸ਼ੁਰੂ ਤੋਂ ਦਿਖਾਉਂਦੇ ਆ ਜੀ ਆਪਾਂ। ਫੈਂਸੀ ਮੋਡੀਫਾਈਡ ਟਰਾਲੇ ਜਿਹੜੇ ਵੀਰ ਨੇ ਤਿਆਰ ਕਰਵਾਉਣੇ ਨੇ ਜੀ, ਆਪਣੇ ਨਾਲ ਸੰਪਰਕ ਕਰ ਲਓ। ਬਾਹਰ ਜਿਹੜਾ ਵੀ ਤੁਸੀਂ ਸਾਈਜ਼ ਕਹੋਗੇ, ਆਪਾਂ ਸਾਰੇ ਸਾਈਜ਼ ਤਿਆਰ ਕਰ ਦਾਂਗੇ ਜੀ। ਇਹ ਤੇਰਾਂ ਸੱਤ ਤਿਆਰ ਖੜਾ ਬਾਈ ਜੀ, ਦਸ ਇੰਚ ਚਾਸੀ ਦੇ ਵਿੱਚ, ਸਵਾ ਦੋ ਬਾਡੀ, ਢਾਈ ਫੁੱਟ ਵਿੱਡ, ਮੰਜਾ ਲੱਗਿਆ ਹੋਇਆ, ਪੱਚੀ ਟਨ ਦਾ ਜੈਕ ਤੇ ਜਾਲੀ ਲੱਗੀ ਹੋਈ ਆ, ਮੰਜਾ ਵੀ ਲੱਗਿਆ ਹੋਇਆ ਇੱਧਰ। ਇਹ ਤੇਰਾਂ ਸੱਤ ਬਾਈ ਜੀ, ਦੋ ਪੰਦਰਾਂ ਦਾ। ਇਹ ਚੌਦਾਂ ਸੱਤ ਆ ਜੀ, ਸੰਦ ਜਾਣਾ ਇਹ, ਚੈੱਕ ਕਰ ਸਕਦੇ ਹੋ। ਦਸ ਇੰਚ ਚਾਸੀ, ਲਾਈਟਿੰਗ ਦਾ ਕੰਮ ਹੋਇਆ ਹੋਇਆ, ਗਿਣਤੀ ਵੇਲਚੇ ਬਾਕੀ ਨੇ, ਵੀਲ ਕੱਪ ਵੀ ਲੱਗੇ ਨੇ, ਤਿੰਨ ਫੁੱਟ ਦਾ ਬੈੱਡ ਆ। ਇਹ ਬਾਈਆਂ ਦੀ ਆਨਲਾਈਨ ਬੁਕਿੰਗ ਆ ਜੀ। ਚੌਦਾਂ ਸੱਤ, ਹਜੇ ਤੇ ਕਾਫੀ ਕੁਝ ਲੱਗਣਾ ਜੀ, ਫੁੱਲ ਮੋਡੀਫਿਕੇਸ਼ਨ ਕਰਕੇ ਦਵਾਂਗੇ ਆਪਾਂ। ਚੌਦਾਂ ਸੱਤ ਆ, ਮੰਜਾ ਲੱਗਾ ਹੋਇਆ, ਮੰਜੇ ਤੇ ਜਾਲੀ ਵੀ ਲੱਗੀ ਹੋਈ ਆ, ਚੈੱਕ ਕਰ ਲਓ ਬਾਈ ਜੀ, ਚੌਦਾਂ ਸੱਤ। ਇਹ ਗਿਆਰਾਂ ਸਾਢੇ ਛੇ ਜ਼ਿਮੀਂਦਾਰਾ ਕੰਮ ਵਾਸਤੇ ਇੱਕ ਲੱਖ ਸੱਤਰ ਹਜ਼ਾਰ ਦਾ, ਸਾਢੇ ਵੀਹ ਕੁਇੰਟਲ ਵਜਨ, ਅੱਠ ਇੰਚ ਚਾਸੀ, ਦੋ ਫੁੱਟ ਬਾਡੀ, ਢਾਈ ਫੁੱਟ ਵਿੱਡ। ਇਹ ਮਿੱਟੀ ਰੇਤੇ ਵਾਸਤੇ ਜੀ, ਗਿਆਰਾਂ ਸਾਢੇ ਛੇ, ਦਸ ਇੰਚ ਚਾਸੀ, ਟਾਟਾ ਦੀ ਰੇਲ ਦਾ ਹਿੱਸਾ, ਦੋ ਫੁੱਟ ਬਾਡੀ ਤੇ ਤਿੰਨ ਫੁੱਟ ਵਿੱਡ, ਇੱਕ ਪਚਾਨਵੇਂ ਦਾ ਦੇਣਾ ਜੀ ਆਪਾਂ। ਪਿੱਛੇ ਚੈੱਕ ਕਰ ਸਕਦੇ ਹੋ। ਇਹ ਬਾਈ ਗੁਰਦਾਸਪੁਰ ਤੋਂ ਨਹੀਂ, ਇਹਦਾ ਕੰਮ ਰਹਿੰਦਾ ਜਾਲੀ ਦਾ। ਇਹ ਬਾਈ ਰੇਲ ਦਾ ਹਿੱਸਾ ਆਪਦਾ ਲੈ ਕੇ ਆਏ ਜੀ, ਬਾਕੀ ਆਪਾਂ ਤਿਆਰ ਕਰਕੇ ਦਿੱਤਾ ਨੱਬੇ ਰੁਪਏ ਕਿਲੋ ਤੋਲ ਕੇ। ਬਾਕੀ ਛੇ ਹਜ਼ਾਰ ਜਾਲੀ ਦਾ ਲਿਆ, ਤਿੰਨ ਹਜ਼ਾਰ ਸਟਿੱਕਰਾਂ ਦਾ, ਅੱਠ ਹਜ਼ਾਰ ਟਾਇਰਾਂ ਦਾ। ਬਾਕੀ ਰੇਲ ਦਾ ਹਿੱਸਾ ਬਾਈ ਆਪ ਲੈ ਕੇ ਆਏ ਸੀ। ਇਹ ਬਾਰਾਂ ਸਾਢੇ ਛੇ ਹੈ ਜੀ, ਸਾਢੇ ਬਾਈ ਕੁਇੰਟਲ ਵਜਨ, ਸਾਈਡ ਦਸ ਗੇਜ, ਅੱਠ ਇੰਚ ਚਾਸੀ, ਦੋ ਫੁੱਟ ਬਾਡੀ, ਢਾਈ ਫੁੱਟ ਵਿੱਡ, ਪੱਚੀ ਟਨ ਦਾ ਜੈਕ, ਵੀਲ ਕੱਪ ਲੱਗੇ ਹੋਏ ਨੇ। ਇਹਦਾ ਰੇਟ ਹੈ ਜੀ ਇੱਕ ਅੱਸੀ। ਤੇ ਪਿੱਛੇ ਦੋ ਟਰਾਲੇ ਰੈਡੀ ਖੜੇ ਜੀ। ਇਹ ਹੈ ਜੀ ਬਾਰਾਂ ਸੱਤ ਟਰਾਲਾ, ਇਹ ਰਾਜਸਥਾਨ ਜਾਣਾ, ਤਿੰਨ ਫੁੱਟ ਬਾਡੀ ਹੈ ਜੀ ਇਹਦੀ ਤੇ ਢਾਈ ਫੁੱਟ ਵਿੱਡ, ਦਸ ਇੰਚੀ ਚਾਸੀ ਤੇ ਚਾਸੀ ਦੇ ਉੱਪਰ ਚਾਸੀ ਰੱਖੀ ਹੋਈ। ਮਿੱਟੀ ਰੇਤੇ ਵਾਸਤੇ ਤੇ ਬਜਰੀ ਵਾਸਤੇ ਬਾਈਆਂ ਨੇ ਸ਼ਾਇਦ ਬਣਵਾਇਆ ਇਹ ਟਰਾਲਾ। ਤਿੰਨ ਫੁੱਟ ਬਾਡੀ 'ਚ ਸਾਢੇ ਛੱਬੀ ਕੁਇੰਟਲ ਵਜਨ ਹੋਇਆ ਜੀ ਇਹ ਟਰਾਲੇ ਦਾ। ਬਹੁਤ ਹੈਵੀ ਟਰਾਲਾ ਤਿਆਰ ਕਰਵਾਇਆ ਬਾਈਆਂ ਨੇ ਨੱਬੇ ਰੁਪਏ ਕਿਲੋ ਤੋਲ ਕੇ। ਇਹ ਬਾਈ ਜੀ ਚੌਦਾਂ ਸੱਤ, ਦਸ ਇੰਚੀ ਚਾਸੀ, ਡਬਲ ਜੈਕ, ਜਹਾਜੀ ਫਰਸ਼, ਸਵਾ ਦੋ ਬਾਡੀ, ਢਾਈ ਫੁੱਟ ਵਿੱਡ, ਦੋ ਲੱਖ ਤੀਹ ਹਜ਼ਾਰ ਰੇਟ। ਬਾਈ ਜੀ ਆਪਾਂ ਖਾਸ ਖਾਸੀਅਤ ਇਹ ਆ, ਆਪਾਂ ਸਾਰੇ ਟਰਾਲਿਆਂ ਦੇ ਸਮੁੰਦਰੀ ਜਹਾਜ਼ ਦਾ ਫਰਸ਼ ਪਾਉਂਦੇ ਆ ਜੀ, ਵੀ ਮੇਨ ਫਰਸ਼ ਗਲਦਾ ਹੁੰਦਾ ਪਰ ਸਮੁੰਦਰੀ ਜਹਾਜ਼ ਦਾ ਫਰਸ਼ ਕਦੇ ਨਹੀਂ ਗਲਦਾ। ਬਾਕੀ ਸਾਈਡ ਚਾਦਰ ਟਾਟਾ ਦੀ ਹੁੰਦੀ ਆ। ਬਾਕੀ ਕਿਸੇ ਵੀ ਵੀਰ ਭਰਾ ਨੇ ਜਿਵੇਂ ਦੀ ਵੀ ਡਿਮਾਂਡ ਤੇ ਤਿਆਰ ਕਰਵਾਉਣਾ ਆ, ਕਰਵਾ ਸਕਦਾ। ਲਾਈਟਿੰਗ, ਅਸੈਸਰੀ ਸਾਰਾ ਕੁਝ ਕਰ ਦੇਣਾ ਬਾਈ ਜੀ ਆਪਾਂ, ਚੈੱਕ ਕਰ ਲਓ ਜੀ। ਬਾਕੀ ਏਰੀਆ ਪੰਜਾਬ ਚ ਪਟਿਆਲੇ ਲਾਗੇ ਸਮਾਣਾ ਸ਼ਹਿਰ, ਪਿੰਡ ਰਾਜਗੜ੍ਹ ਸੌਂਦੇਵਾਲ, ਬਾਹਠ ਤਿੰਨ ਸੌ ਚੁਰਾਨਵੇਂ ਜ਼ੀਰੋ ਬਵੰਜਾ ਚਾਲੀ।